ਇੱਕ ਮਜ਼ਦੂਰ ਨੂੰ ਛੁੱਟੀ ਦਾ ਕੀ ਬੈਨੀਫਿਟ ਹੈ? ਜੇ ਮਜ਼ਦੂਰ ਨੂੰ ਦਿਹਾੜੀ ਨਹੀਂ ਮਿਲਦੀ, ਉਹਦਾ ਛੁੱਟੀ ਛੁੱਟੀ ਹੈ। ਸੋ ਅੱਜ ਜਿਹੜੀ ਸਰਕਾਰ ਨੇ 1 ਮਈ ਦੀ ਛੁੱਟੀ ਅਨਾਉਂਸ ਕੀਤੀ ਹੈ, ਉਹ ਤਾਂ ਮੁਲਾਜ਼ਮਾਂ ਤੇ ਅਫਸਰਾਂ ਲਈ ਹੈ, ਕਿਉਂਕਿ ਉਹ ਤਾਂ ਰੈਗੂਲਰ ਤਨਖਾਹ ਲੈ ਰਹੇ ਹੈ, ਉਹਨਾਂ ਨੂੰ ਤਾਂ ਛੁੱਟੀ ਦੀ ਵੀ ਤਨਖਾਹ ਮਿਲਣੀ ਹੈ। ਪਰ ਆਹ ਜਿਹੜੀ ਇਹ ਛੁੱਟੀ ਕੀਤੀ ਹੈ, ਕੀ ਸਰਕਾਰ ਨੇ ਮਜ਼ਦੂਰ ਨੂੰ ਅੱਜ ਦੇ ਦਿਨ ਦੀ ਦਿਹਾੜੀ ਵੀ ਅਨਾਉਂਸ ਕੀਤੀ ਹੈ? ਮੈਂ ਤਾਂ ਕਹਿੰਦਾ ਜੇ ਸਰਕਾਰ ਨੇ ਮਜ਼ਦੂਰ ਨੂੰ ਛੁੱਟੀ ਕਰਨੀ ਹੈ ਤਾਂ 1 ਮਈ ਨੂੰ ਜੇ ਵਿਹਲੇ ਇਹਨਾਂ ਨੇ ਰਹਿਣਾ ਹੈ ਤਾਂ ਅੱਜ ਦੀ ਦਿਹਾੜੀ ਸਰਕਾਰ ਦੇਵੇ, ਫਿਰ ਤਾਂ ਇਹ ਵੀ ਖੁਸ਼ੀ ਮਨਾਉਣ ਕਿ ਸਾਨੂੰ ਅੱਜ ਛੁੱਟੀ ਹੈ, ਸਰਕਾਰ ਨੇ ਸਾਨੂੰ ਦਿਹਾੜੀ ਦਿੱਤੀ ਹੈ। ਇਸ ਤਰ੍ਹਾਂ ਛੁੱਟੀ ਹੋਣੀ ਚਾਹੀਦੀ ਹੈ ਮਜ਼ਦੂਰਾਂ ਨੂੰ। ਸੋ ਮੈਂ ਮੰਗ ਕਰਦਾ ਕਿ ਸਰਕਾਰ ਜੇ ਛੁੱਟੀ ਅਨਾਉਂਸ ਕਰਦੀ ਹੈ ਤਾਂ ਇਹਨਾਂ ਦੇ ਫਾਇਦੇ ਦੀ ਛੁੱਟੀ ਅਨਾਉਂਸ ਕੀਤੀ ਜਾਵੇ। ਛੁੱਟੀ ਤੁਸੀਂ ਕਰਤੀ, ਉਹ ਫਿਰ ਇਹ ਤਾਂ ਵਿਚਾਰੇ ਮਜ਼ਦੂਰ ਤਾਂ ਦਿਹਾੜੀ ਤੋਂ ਵੀ ਰਹਿ ਗਏ। ਇਹਨਾਂ ਨੂੰ 1 ਮਈ ਦੀ ਸਰਕਾਰ ਦਿਹਾੜੀ ਦੇਵੇ।